ਬਹੁਤ ਹੀ ਦੁੱਖ ਦੀ ਘੜੀ ਸਮੇਂ ਸਾਡੇ ਛੋਟੇ ਵੀਰ ਸੁਖਵਿੰਦਰ ਸਿੰਘ ਸਰਪੰਚ ਨੂੰ, ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਸਾਰੇ ਹਲਕੇ ਭਦੌੜ ਤੋਂ ਲੋਕ ਇਕੱਠੇ ਹੋਏ ਆ। ਮੈਂ ਸਾਰੀ ਸੰਗਤ ਦਾ ਹੱਥ ਜੋੜ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਾਰੇ ਬੁਲਾਰਿਆਂ ਨੇ ਸਰਪੰਚ ਸਾਹਿਬ ਦੀਆਂ ਜੋ ਜੋ ਪ੍ਰਾਪਤੀਆਂ, ਜੋ ਜੋ ਅੱਛਾਈਆਂ ਸੀ, ਉਹਨਾਂ ਦੇ ਮਨ ਦੇ ਵਿੱਚ ਹਰ ਵਕਤ ਕਿੰਨੀ ਉਤਸੁਕਤਾ ਰਹਿੰਦੀ ਸੀ ਵੀ ਮੈਂ ਸ਼ਹਿਣੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰ ਸਕਾਂ। ਉਹਨੇ ਉਸੇ ਵਿਕਾਸ ਕਰਨ ਦੇ ਚੱਕਰ ਦੇ ਵਿੱਚ ਉਹਨੂੰ ਸਰਕਾਰ ਨਾਲ ਆਢਾ ਲਾਉਣਾ ਪੈ ਗਿਆ ਤੇ ਉਸੇ ਸਰਕਾਰ ਨਾਲ ਆਢਾ ਲਾਉਣ ਦਾ ਅੱਜ ਆਪਾਂ ਸਾਰਾ ਹਲਕਾ ਇਹ ਨਤੀਜਾ ਭੁਗਤ ਰਹੇ ਹਾਂ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਇਹ ਕੋਈ ਜਿਹੜੇ ਹੈਗੀ ਆ, ਇਹ ਜਿਹੜਾ ਘਟਨਾਵਾਂ ਹੋਈ ਆ, ਇਹ ਕਤਲ ਹੋਇਆ, ਇਹ ਇੱਕ ਸਰਕਾਰ ਦੇ ਸਾਜ਼ਿਸ਼ ਦੇ ਅਧੀਨ ਹੋਇਆ। ਇਹ ਜਿਹੜੀ ਸਰਕਾਰ ਹੈ, ਇਹਨੇ ਪੰਜਾਬ ਦੇ ਨੌਜਵਾਨਾਂ ਦੀ ਕਤਲਾਂ ਦੀ ਜ਼ਿੰਮੇਵਾਰੀ ਲੈ ਰੱਖੀ ਹੈ। ਵੀਰੋ, ਜਦੋਂ ਦਾ 2024 ਤੋਂ ਇਹ ਆਪ ਵਾਲਿਆਂ ਦੀ ਸਰਕਾਰ ਬਣੀ ਹੈ, ਹਰ ਰੋਜ਼ ਪੰਜਾਬ ਦੇ ਵਿੱਚ ਇੱਕ ਇੱਕ, ਦੋ ਦੋ ਹਰ ਰੋਜ਼ ਕਤਲ ਹੁੰਦੇ ਆ। ਇੱਥੇ ਕਲਾਕਾਰਾਂ ਦੇ ਇੱਥੇ ਕਤਲ ਹੋਏ, ਖਿਡਾਰੀਆਂ ਦੇ ਇੱਥੇ ਕਤਲ ਹੋਏ। ਹੋਰ ਇੱਥੇ ਜੇ ਕਿਸੇ ਦਾ ਕੋਈ ਚੰਗਾ ਬਿਜ਼ਨਸ ਚੱਲਦਾ, ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਇੱਥੇ ਜਿਹੜਾ ਨਸ਼ਾ ਹੈ, ਉਹ ਸਰਕਾਰ ਦੇ ਜਿਹੜੇ ਐਮਐਲਏ ਇਹਨਾਂ ਦੇ, ਉਹ ਪੁਲਿਸ ਨੂੰ ਮਜਬੂਰ ਕਰਕੇ ਆਪ ਵਿਕਾ ਰਹੇ ਆ। ਇਹ ਵੀ ਜਿਹੜਾ ਅੱਜ ਇੱਥੇ ਸਾਡੇ ਛੋਟੇ ਵੀਰ ਦਾ ਕਤਲ ਹੋਇਆ, ਇਹ ਤੇ ਨਿਰਾ ਪੂਰਾ ਮੌਜੂਦਾ ਸਰਕਾਰ ਦਾ ਹੱਥ ਹੈ। ਇਹ ਸਰਕਾਰ ਦੀ ਸ਼ਹਿ ਦੇ ਨਾਲ ਕਤਲ ਹੋਇਆ, ਨਹੀਂ ਇਹ ਕਤਲ ਹੋਣ ਦਾ ਕੋਈ ਕਾਰਨ ਨਹੀਂ ਸੀ। ਉਹਨੇ ਕਦੇ ਕਿਸੇ ਨੂੰ ਚੰਗਾ ਨਹੀਂ ਸੀ ਕਿਹਾ, ਕਦੇ ਕਿਸੇ ਨੂੰ ਮਾੜਾ ਨਹੀਂ ਸੀ ਕਿਹਾ। ਉਹਨੇ ਹਰ ਵਕਤ ਸਰਕਾਰ ਕੋਲੇ, ਪਿੰਡ ਕੋਲੇ ਜੇ ਗੱਲ ਕੀਤੀ ਆ ਤਾਂ ਸ਼ਹਿਣੇ ਦੇ ਵਿਕਾਸ ਦੀ ਗੱਲ ਕੀਤੀ ਆ। ਉਹਨੇ ਕਦੇ ਕੋਈ ਨਿੱਜੀ ਹਿੱਤ ਵਾਸਤੇ ਕੋਈ ਮੰਗ ਨਹੀਂ ਰੱਖੀ ਸਰਕਾਰ ਕੋਲੇ ਜਾਂ ਕਿਤੇ ਹੋਰ। ਉਹਨੇ ਹਮੇਸ਼ਾ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਆ, ਜਿਹੜਾ ਕਿ ਉਹਨੂੰ ਬਹੁਤ ਮਹਿੰਗਾ ਪੈ ਗਿਆ, ਉਹਨੂੰ ਜਾਨ ਦੇਣੀ ਪੈ ਗਈ। ਪਰ ਮੇਰੇ ਵੀਰ ਸੁਖਵਿੰਦਰ ਸਿੰਘ ਧਾਲੀਵਾਲ ਨੇ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਜੇ ਆਪਾਂ ਇਨਸਾਫ ਲੈਣਾ, ਇਹ ਇਨਸਾਫ ਆਪਾਂ ਨੂੰ ਕੋਈ ਛੇਤੀ ਨਹੀਂ ਮਿਲਣਾ। ਆਪਾਂ ਨੂੰ ਇੱਥੇ ਦਿਨ ਰਾਤ ਇੱਕ ਕਰਨਾ ਪਊਗਾ, ਆਪਾਂ ਨੂੰ ਇੱਥੇ ਕਸਮਾਂ ਖਾਣੀਆਂ ਪੈਣੀਆਂ। ਜੇ ਆਪਾਂ ਨੂੰ ਇੱਥੇ ਖੂਨ ਵਹਾਉਣਾ ਪਿਆ, ਆਪਾਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਜਿਹੜੀ ਪੁਲਿਸ ਹੈ, ਜਿਹਨੇ ਆਪਾਂ ਨੂੰ ਇਨਸਾਫ ਦੇਣਾ, ਉਹ ਸਰਕਾਰ ਦੀ ਮੁੱਠੀ 'ਚ ਹੈ। ਪੁਲਿਸ ਸਰਕਾਰ ਨੇ ਮਜਬੂਰ ਕਰ ਰੱਖੀ ਹੈ ਵੀ ਕੋਈ ਚੰਗਾ ਕੰਮ ਤਾਂ ਤੁਸੀਂ ਕਰਨਾ ਹੀ ਨਹੀਂ, ਤੁਸੀਂ ਕਿਸੇ ਗਰੀਬ ਦੀ ਆਵਾਜ਼ ਨਹੀਂ ਸੁਣਨੀ, ਤੁਸੀਂ ਕਿਸੇ ਦੀ ਫਰਿਆਦ ਨਹੀਂ ਸੁਣਨੀ, ਤੁਸੀਂ ਜੋ ਅਸੀਂ ਕਹਾਂਗੇ ਤੁਸੀਂ ਉਹ ਕਰਨਾ ਹੈ।
ਜਨਤਾ ਦਾ ਚਾਹੇ ਨੁਕਸਾਨ ਹੋਵੇ, ਚਾਹੇ ਫਾਇਦਾ ਹੋਵੇ, ਇਹਦੇ ਨਾਲ ਤੁਹਾਨੂੰ ਕੋਈ ਮਤਲਬ ਨਹੀਂ ਹੈ। ਪੁਲਿਸ ਮਜਬੂਰ ਹੋਈ ਪਈ ਹੈ, ਨਹੀਂ ਤਾਂ ਕ੍ਰਾਈਮ ਕਰਨ ਵਾਲੇ ਦੀ ਕੀ ਜ਼ਰੂਰਤ ਹੈ ਵੀ ਕ੍ਰਾਈਮ ਕਰਕੇ ਭੱਜ ਜੇ ਜਾਂ ਉਹ ਕ੍ਰਾਈਮ ਕਰਨ ਦੀ ਪਲਾਨਿੰਗ ਹੀ ਕਰ ਲੇ। ਜੇ ਉਹਨੂੰ ਪੁਲਿਸ ਦਾ ਡਰ ਹੋਵੇ, ਪੁਲਿਸ ਵੀਰੋ ਤਾਂ ਹੀ ਕੰਮ ਕਰੂਗੀ ਜੇ ਸਰਕਾਰ ਉਹਨੂੰ ਖੁੱਲ੍ਹੀ ਛੁੱਟੀ ਦੇਊਗੀ। ਕੀ ਆ ਨਸ਼ਾ, ਇਹ ਜਿਹੜਾ ਕੁਝ ਹੋ ਰਿਹਾ, ਸਾਰਾ ਕੁਝ ਨਸ਼ੇ ਦੇ ਕਰਕੇ ਹੋ ਰਿਹਾ। ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੇ ਕਰਕੇ ਪੁੱਠੀਆਂ ਲੀਹਾਂ ਤੇ ਤੁਰ ਚੁੱਕੀ ਹੈ। ਪਹਿਲਾਂ ਨੌਜਵਾਨ ਵੀਰ ਪੰਜਾਬ ਸਰਕਾਰਾਂ ਨੇ ਅੱਤਵਾਦ ਦੇ ਰੂਪ 'ਚ ਖਤਮ ਕੀਤੇ, ਹੁਣ ਸਰਕਾਰਾਂ ਨੇ ਨਸ਼ੇ ਦੀ ਲਤ ਤੇ ਲਾ ਕੇ ਖਤਮ ਕਰਨ ਤੇ ਤੁਲੀ ਹੋਈ ਹੈ। ਮੇਰੇ ਵੀਰੋ, ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਰਿਹਾ। ਇੱਥੇ ਪੰਜਾਬ ਦਾ ਨੌਜਵਾਨ ਸਾਰਾ ਖਤਮ ਹੋ ਰਿਹਾ ਹੈ। ਕੋਈ ਐ ਕਤਲ ਹੋ ਕੇ ਖਤਮ ਹੋ ਰਿਹਾ ਹੈ, ਕੋਈ ਨਸ਼ੇ ਦੇ ਪੰਜਵੇਂ ਦਰਿਆ ਦੇ ਵਿੱਚ ਰੁੜ੍ਹ ਰਿਹਾ। ਇਸ ਕਰਕੇ ਆਪਾਂ ਨੂੰ ਸਿਰ ਚੁੱਕਣਾ ਪਊਗਾ, ਆਪਾਂ ਨੂੰ ਹੌਸਲੇ ਕਰਨੇ ਪੈਣੇ ਆ। ਮੈਂ ਅੱਜ ਸਾਰਿਆਂ ਨੂੰ, ਮੈਂ ਸੁਖਵੀਰ ਸਾਡੇ ਸੁਖਵਿੰਦਰ ਧਾਲੀਵਾਲ ਦੀ ਗੱਲ ਦੀ ਤਹਿਤ ਕਰਦਾ, ਆਪਾਂ ਅੱਜ ਇੱਥੇ ਜਿੰਨੇ ਬੈਠੇ ਆ, ਆਪਣੇ ਸੱਜਣਾ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਫੋਨ ਕਰੋ ਵੀ ਭਾਈ ਸ਼ਹਿਣੇ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰ ਗਈ ਹੈ, ਸਾਰੇ ਜਣੇ ਆ ਕੇ ਇੱਥੇ ਸਾਡੇ ਧਰਨੇ 'ਚ ਸ਼ਮੂਲੀਅਤ ਕਰੋ। ਇੱਥੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਧਰਨੇ ਦੀ ਸਫਲਤਾ ਲਈਏ। ਆਪਾਂ ਸੁਖਵਿੰਦਰ ਸਰਪੰਚ ਦੇ ਪਰਿਵਾਰ ਨੂੰ, ਉਹਨੂੰ ਆਪਾਂ ਇਨਸਾਫ ਦਿਵਾਉਣ ਦੇ ਵਿੱਚ ਸਹਾਈ ਹੋ ਸਕੀਏ। ਮੈਂ ਹਲਕਾ ਭਦੌੜ ਦਾ BJP ਦਾ ਇੰਚਾਰਜ ਹੋਣ ਦੇ ਨਾਤੇ ਸਾਰੇ ਹਲਕੇ ਨੂੰ, ਸਾਰੇ ਭੈਣਾਂ ਬੀਬੀਆਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ, BJP ਇਸ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ। ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਅਸੀਂ ਦਿਨ ਰਾਤ ਹਾਜ਼ਰ ਹਾਂ। ਸੁਖਵਿੰਦਰ ਧਾਲੀਵਾਲ ਸਾਨੂੰ ਜਦੋਂ ਮਰਜ਼ੀ ਫੋਨ ਕਰੇ, ਸਾਡੀ ਸਾਰੀ ਜਥੇਬੰਦੀ ਇੱਥੇ ਹਾਜ਼ਰ ਰਹੂਗੀ। ਮੈਂ ਵੀ ਅੱਜ 10-11 ਵਜੇ ਤੱਕ, ਜਿੰਨਾ ਚਿਰ ਸੁਖਵਿੰਦਰ ਦਾ ਹੁਕਮ ਹੋਊਗਾ, ਅਸੀਂ ਸਾਡੀ ਸਾਰੀ ਟੀਮ ਇੱਥੇ ਹਾਜ਼ਰੀ ਭਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।